ਪਹਿਲਾਂ ਨਾ ਕਿੰਨੇ ਚੰਗੇ ਜ਼ਮਾਨੇ ਹੁੰਦੇ ਸੀ। ਪਹਿਲਾਂ ਕਿੰਨੇ ਚੰਗੇ ਜ਼ਮਾਨੇ ਹੁੰਦੇ ਸੀ। ਅਸੀਂ ਗੁੱਲੀ ਡੰਡਾ ਖੇਡਦੇ ਹੁੰਦੇ ਸੀ ਅਤੇ ਖਾਨਾ ਬਣਾ ਕੇ ਨਾ ਡੀਟੀ ਨਾਲ ਉਹ ਵੀ ਖੇਡਦੇ ਹੁੰਦੇ ਸੀ, ਰੋੜੇ ਵੀ ਖੇਡਦੇ ਹੁੰਦੇ ਸੀ। ਅਤੇ 8, 8:30 ਵਜੇ ਪਿੰਡ ਦੀ ਸੜਕ ਹੁੰਦੀ ਸੀ ਨਾ, ਰੋਡ 'ਤੇ, ਮੋੜ 'ਤੇ, ਉੱਥੇ ਅਸੀਂ ਬੈਠ ਕੇ ਨਾ 8:30 ਵਜੇ ਤੱਕ ਇੱਦਾਂ ਰਾਤ ਤੱਕ ਸਾਰੇ ਜਵਾਕਾਂ ਨੇ ਖੇਡੀ ਜਾਣਾ ਕਰਨਾ। ਮੁੰਡੇ ਕੁੜੀਆਂ ਇਕੱਠੇ ਸਾਰੇ ਖੇਡਦੇ ਹੁੰਦੇ ਸੀ। ਪੂਰਾ ਧਿਆਨ ਲਾ ਕੇ ਖੇਡਣਾ ਰੱਜ ਕੇ। ਅਤੇ ਜਦੋਂ ਪਤਾ ਲੱਗਣਾ ਹਨੇਰਾ ਪੈ ਗਿਆ, ਹਨੇਰੇ ਦਾ ਵੀ ਨਹੀਂ ਸੀ ਪਤਾ ਲੱਗਦਾ ਹੁੰਦਾ ਸੀ। ਫਿਰ ਮੰਮੀ ਨੇ ਆਉਣਾ ਜਾਂ ਦਾਦੀ ਨੇ ਆਉਣਾ, ਲੈ ਜਾਣਾ ਫੜ ਕੇ। ਬਹੁਤ ਚੰਗਾ ਜ਼ਮਾਨਾ ਹੁੰਦਾ ਸੀ। ਫਿਰ ਕਿਸੇ ਦੇ ਘਰ ਅਸੀਂ ਟੀਵੀ ਵੀ ਵੇਖਣ ਜਾਂਦੇ ਹੁੰਦੇ ਸੀ। ਉਸ ਟਾਈਮ ਐਤਵਾਰ, ਸਿਰਫ ਐਤਵਾਰ ਹੀ ਇੱਕ ਫਿਲਮ ਆਉਂਦੀ ਹੁੰਦੀ ਸੀ ਅਤੇ ਸਾਰੇ ਜਵਾਕ ਇਕੱਠੇ ਹੋ ਕੇ ਇੱਕ ਜਣੇ ਦੇ ਘਰ ਜਾ ਕੇ ਨਾ ਟੀਵੀ ਦੇਖਦੇ ਹੁੰਦੇ ਸੀ। ਫਿਰ ਅਸੀਂ ਪੁੱਛਦੇ ਹੁੰਦੇ ਸੀ, "ਤੁਹਾਡਾ ਟੀਵੀ ਚੱਲਦਾ?" ਉਹ ਕਹਿੰਦਾ, "ਹਾਂ ਚੱਲਦਾ, ਆ ਜਾਓ ਦੇਖ ਲਓ।" ਫਿਰ ਅਸੀਂ ਦੇਖਣ ਜਾਂਦੇ ਹੁੰਦੇ ਸੀ। ਉਹਦਾ ਜ਼ਮਾਨਾ ਬਹੁਤ ਚੰਗਾ ਹੁੰਦਾ ਸੀ, ਬਹੁਤ ਸਕੂਨ ਮਿਲਦਾ ਸੀ। ਉਹ ਜ਼ਮਾਨਾ ਅੱਜ ਵੀ ਯਾਦ ਆਉਂਦਾ। ਉਹਦੀ ਮਿੱਠੀ ਮਿੱਠਾ ਜਿਹੜਾ ਹੁੰਦਾ ਨਾ ਰਸ ਅੱਜ ਵੀ ਫੀਲ ਹੁੰਦਾ, ਪਰ ਅੱਜ ਕੱਲ੍ਹ ਦੇ ਜ਼ਮਾਨੇ 'ਚ ਉਹ ਚੀਜ਼ ਨਹੀਂ ਹੈਗੀ। ਬੱਚਿਆਂ 'ਚ ਵੀ ਕੋਈ ਪਿਆਰ ਨਹੀਂ ਹੈਗਾ। ਬਹੁਤ ਬਦਲ ਗਿਆ ਹੈ ਜ਼ਮਾਨਾ, ਬਹੁਤ ਜ਼ਿਆਦਾ ਬਦਲ ਗਿਆ ਜ਼ਮਾਨਾ। ਕਾਸ਼ ਉਹ ਜ਼ਮਾਨਾ ਵਾਪਸ ਆ ਜਾਏ।